ਡਾਕਟਰ ਇਕਬਾਲ ਸਿੰਘ ਸਕਰੌਦੀ ਦੇ ਕਹਾਣੀ ਸੰਗ੍ਰਹਿ ਗੁਨਾਹਗਾਰ ਕੌਣ ਵਿੱਚੋਂ ਕਹਾਣੀ ਅੱਖਾਂ ਵਿੱਚੋਂ ਵਹਿੰਦੇ ਹੰਝੂ। ਇੰਦਰਜੀਤ ਸਿੰਘ ਘਰ ਦੀਆਂ ਆਰਥਿਕ ਮਜਬੂਰੀਆਂ ਤੇ ਤੰਗੀਆਂ ਤੁਰਸ਼ੀਆਂ ਨਾਲ ਮੁੱਢ ਤੋਂ ਹੀ ਦੋ ਚਾਰ ਹੁੰਦਾ ਰਿਹਾ ਸੀ। ਉਹ ਆਪਣੇ ਸਕੂਲ ਦੀ ਫੀਸ ਕਦੀ ਵੀ ਸਮੇਂ ਸਿਰ ਨਾ ਭਰ ਸਕਿਆ। ਵਰਦੀ ਦਾ ਇੱਕੋ ਜੋੜਾ ਹੋਣ ਕਰਕੇ ਹਰ ਰੋਜ਼ ਸ਼ਾਮ ਨੂੰ ਉਹ ਉਸ ਨੂੰ ਧੋ ਕੇ ਸੁੱਕਣੇ ਪਾ ਦਿੰਦਾ। ਸਰਦੀਆਂ ਦੇ ਦਿਨਾਂ ਵਿੱਚ ਧੁੰਦ ਪੈਣ ਕਾਰਨ ਸਵੇਰ ਤੱਕ ਵਰਦੀ ਨਾ ਸੁੱਕਣ ਕਰਕੇ ਕਦੀ-ਕਦੀ ਉਹ ਸਕੂਲ ਜਾਣ ਤੋਂ ਵੀ ਰਹਿ ਜਾਂਦਾ। ਪਰੰਤੂ ਪੜ੍ਹਾਈ ਵਿੱਚ ਉਸ ਦੀ ਲਗਨ ਬਹੁਤ ਜ਼ਿਆਦਾ ਸੀ। ਅਧਿਆਪਕਾਂ ਵੱਲੋਂ ਲਏ ਜਾਂਦੇ ਜਮਾਤ ਟੈਸਟਾਂ ਵਿੱਚੋਂ ਉਹ ਅਕਸਰ ਅੱਵਲ ਆਉਂਦਾ। ਇਸੇ ਕਰਕੇ ਪ੍ਰਿੰਸੀਪਲ, ਕਲਾਸ ਇੰਚਾਰਜ ਅਤੇ ਹੋਰ ਅਧਿਆਪਕ ਸਾਹਿਬਾਨ ਦੀਆਂ ਨਜ਼ਰਾਂ ਵਿੱਚ ਉਹ ਇੱਕ ਲਾਇਕ, ਮਿਹਨਤੀ ਅਤੇ ਹੋਣਹਾਰ ਵਿਦਿਆਰਥੀ ਸੀ। ਬੋਰਡ ਵੱਲੋਂ ਬਾਰ੍ਹਵੀਂ ਜਮਾਤ ਦਾ ਨਤੀਜਾ ਐਲਾਨਿਆ ਜਾ ਚੁੱਕਾ ਸੀ। ਉਹ ਪਿੰਡ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਤੋਂ ਆਰਟਸ ਗਰੁੱਪ ਵਿੱਚੋਂ ਬਾਨਵੇਂ ਫੀਸਦ ਅੰਕ ਲੈ ਕੇ ਪਹਿਲੇ ਦਰਜੇ ਵਿੱਚ ਪਾਸ ਹੋ ਗਿਆ ਸੀ। ਬੇਸ਼ੱਕ ਉਸ ਦੇ ਮਨ ਵਿੱਚ ਪੜ੍ਹਾਈ ਲਈ ਮੁੱਢ ਤੋਂ ਹੀ ਬੜੀ ਡੂੰਘੀ ਲਗਨ ਸੀ, ਪਰੰਤੂ ਘਰ ਦੀ ਮਾੜੀ ਆਰਥਿਕਤਾ ਤੇ ਗਰੀਬੀ ਹਮੇਸ਼ਾ ਉਸ ਦੇ ਆੜੇ ਆਉਂਦੀ ਰਹੀ ਸੀ। ਉਸ ਨੇ ਆਪਣੇ ਕਿਰਤੀ ਪਿਓ ਕਰਨੈਲ ਸਿੰਘ ਨਾਲ ਸਲਾਹ ਕਰਕੇ ਘਰਾਂ ਵਿੱਚ ਦੁੱਧ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਉਹ ਸਵੇਰੇ ਪੰਜ ਵਜੇ ਆਪਣੇ ਸਾਈਕਲ ਤੇ ਦੋ ਢੋਲ ਟੰਗ ਕੇ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਨ ਲਈ ਨਿਕਲ ਜਾਂਦਾ। ਸ਼ਹਿਰ ਵਿੱਚ ਵੱਖ-ਵੱਖ ਘਰਾਂ ਵਿੱਚ ਦੁੱਧ ਪਾ ਕੇ ਉਹ ਸਵੇਰੇ ਨੌਂ ਵਜੇ ਆਪਣੇ ਘਰ ਪੁੱਜ ਜਾਂਦਾ। ਇਸੇ ਤਰ੍ਹਾਂ ਉਹ ਸ਼ਾਮ ਨੂੰ ਚਾਰ ਵਜੇ ਦੁੱਧ ਇਕੱਠਾ ਕਰਨ ਲਈ ਘਰੋਂ ਤੁਰ ਜਾਂਦਾ। ਸਾਰਾ ਦੁੱਧ ਲੋਕਾਂ ਦੇ ਘਰਾਂ ਵਿੱਚ ਪਾ ਕੇ ਰਾਤੀਂ ਸਵਾ ਅੱਠ ਵਜੇ ਆਪਣੇ ਘਰ ਵੜਦਾ। ਉਹ ਪ੍ਰੋਫੈਸਰ ਮੁਕੰਦੀ ਲਾਲ ਦੀ ਕੋਠੀ ਵਿੱਚ ਵੀ ਦੁੱਧ ਪਾਉਣ ਜਾਂਦਾ ਸੀ। ਪ੍ਰੋਫੈਸਰ ਉਸ ਦੀ ਸਲੀਕੇ ਭਰੀ ਬੋਲ ਬਾਣੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਇੱਕ ਦਿਨ ਉਸਨੇ ਉਸ ਨੂੰ ਪੁੱਛਿਆ, ਕਾਕਾ, ਤੂੰ ਦੁੱਧ ਪਾਉਣ ਦਾ ਕੰਮ ਤਾਂ ਸਵੇਰੇ ਸ਼ਾਮ ਕਰਦਾ ਹੈ, ਫਿਰ ਬਾਕੀ ਸਾਰਾ ਦਿਨ ਕੀ ਕਰਦਾ ਰਹਿੰਦਾ ਹੈ? ਪ੍ਰੋਫੈਸਰ ਦਾ ਸਵਾਲ ਸੁਣ ਕੇ ਉਸਨੇ ਕਿਹਾ, ਸਰ, ਕੁਝ ਘੰਟੇ ਤਾਂ ਦਿਨ ਵੇਲੇ ਤੇ ਚਾਰ ਕੁ ਘੰਟੇ ਰਾਤ ਨੂੰ ਮੈਂ ਆਪਣੀ ਪੜ੍ਹਾਈ ਦੇ ਲੇਖੇ ਲਾਉਂਦਾ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਪ੍ਰਾਈਵੇਟ ਤੌਰ ਤੇ ਬੀਏ ਭਾਗ ਪਹਿਲਾ ਦੇ ਪੇਪਰਾਂ ਦੀ ਤਿਆਰੀ ਕਰ ਰਿਹਾ ਜੀ। ਉਸ ਦੀ ਪ੍ਰਾਈਵੇਟ ਤੌਰ ਤੇ ਪੜ੍ਹਾਈ ਕਰਨ ਦੀ ਗੱਲ ਸੁਣ ਕੇ ਪ੍ਰੋਫੈਸਰ ਬਹੁਤ ਖੁਸ਼ ਹੋਇਆ। ਉਸਨੇ ਆਖਿਆ, ਦੇਖ ਕਾਕਾ, ਤੂੰ ਬੜਾ ਮਿਹਨਤੀ ਲੜਕਾ ਹੈ। ਇਸ ਤਰ੍ਹਾਂ ਮਿਹਨਤ ਕਰਕੇ ਪੜ੍ਹਾਈ ਦੇ ਨਾਲ-ਨਾਲ ਚਾਰ ਪੈਸੇ ਵੀ ਕਮਾ ਰਿਹਾ ਹੈ। ਵੱਖ-ਵੱਖ ਫਰਮਾਂ ਵਾਲੇ ਸਾਨੂੰ ਸਹਾਇਕ ਪੁਸਤਕਾਂ ਦੇ ਜਾਂਦੇ ਨੇ। ਤੈਨੂੰ ਜਦੋਂ ਵੀ ਕਿਸੇ ਵਿਸ਼ੇ ਦੀ ਸਹਾਇਕ ਪੁਸਤਕ ਦੀ ਲੋੜ ਪਈ ਤਾਂ ਮੈਨੂੰ ਦੱਸੀਂ। ਮੈਂ ਹੋਰ ਜੋ ਵੀ ਤੇਰੀ ਮਦਦ ਕਰ ਸਕਦਾ ਹੋਇਆ ਜ਼ਰੂਰ ਕਰਾਂਗਾ। ਬਹੁਤ ਬਹੁਤ ਧੰਨਵਾਦ ਸਰ, ਕਹਿ ਕੇ ਉਹ ਚਲਾ ਗਿਆ। ਪੜ੍ਹਾਈ ਲਈ ਲਗਾਤਾਰ ਸਖਤ ਮਿਹਨਤ ਕਰਕੇ ਉਸਨੇ ਤਿੰਨ ਸਾਲ ਵਿੱਚ ਬੀਏ ਦੀ ਡਿਗਰੀ ਪਚੱਤਰ ਫੀਸਦ ਅੰਕ ਲੈ ਕੇ ਪਾਸ ਕਰ ਲਈ। ਇਸ ਸਮੇਂ ਦੌਰਾਨ ਉਸਨੇ ਥੋੜ੍ਹੇ-ਥੋੜ੍ਹੇ ਪੈਸੇ ਜਮ੍ਹਾਂ ਕਰਕੇ ਡੇਢ ਲੱਖ ਰੁਪਏ ਆਪਣੇ ਬੈਂਕ ਖਾਤੇ ਵਿੱਚ ਜੋੜ ਲਏ। ਬੀਏ ਵਿੱਚੋਂ ਵਧੀਆ ਅੰਕ ਲੈਣ ਕਾਰਨ ਉਸਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਐਮਏ ਅੰਗਰੇਜ਼ੀ ਭਾਗ ਪਹਿਲਾ ਵਿੱਚ ਦਾਖਲਾ ਮਿਲ ਗਿਆ। ਹੋਸਟਲ ਵਿੱਚ ਪਹਿਲੇ ਦਿਨ ਸ਼ਾਮ ਨੂੰ ਮੈਸ ਵਿੱਚ ਖਾਣਾ ਖਾਣ ਲਈ ਜਾ ਰਿਹਾ ਸੀ।
ਉਸ ਦੇ ਸਾਹਮਣੇ ਕਮਰੇ ਵਿੱਚ ਰਹਿੰਦੇ ਲੜਕੇ ਨੇ ਉਸ ਨੂੰ ਆਵਾਜ਼ ਮਾਰੀ। ਉਹ ਇੱਕਦਮ ਰੁਕ ਗਿਆ। ਆਵਾਜ਼ ਮਾਰਨ ਵਾਲਾ ਲੜਕਾ ਬੋਲਿਆ, "ਉਹ ਇੱਕ ਮਿੰਟ ਰੁਕੋ ਦੋਸਤ, ਮੈਂ ਵੀ ਮੈਸ ਵਿੱਚ ਖਾਣਾ ਖਾਣ ਲਈ ਜਾਣਾ ਹੈ।" ਹਾਲਾਂਕਿ ਇੰਦਰਜੀਤ ਉਸ ਲੜਕੇ ਨੂੰ ਜਾਣਦਾ ਨਹੀਂ ਸੀ, ਪਰੰਤੂ ਉਸ ਦੀ ਆਵਾਜ਼ ਵਿੱਚ ਕੋਈ ਗੈਬੀ ਖਿੱਚ ਸੀ। ਉਸ ਦੇ ਪੈਰ ਇੱਕਦਮ ਰੁਕ ਗਏ। ਕਮਰੇ ਵਿੱਚੋਂ ਬਾਹਰ ਆਉਂਦਿਆਂ ਉਸਨੇ ਆਖਿਆ, "ਮੇਰਾ ਨਾਮ ਵਿਸ਼ਾਲ ਵਰਮਾ ਹੈ, ਮੈਂ ਪੱਤਰਕਾਰੀ ਵਿਭਾਗ ਦਾ ਵਿਦਿਆਰਥੀ ਹਾਂ। ਮੇਰਾ ਨਾਮ ਇੰਦਰਜੀਤ ਸਿੰਘ ਹੈ, ਮੈਂ ਅੰਗਰੇਜ਼ੀ ਵਿਭਾਗ ਵਿੱਚ ਐਮ ਏ ਭਾਗ ਪਹਿਲਾ ਦਾ ਵਿਦਿਆਰਥੀ ਹਾਂ। ਕਹਿੰਦਿਆਂ ਹੋਇਆਂ ਉਸਨੇ ਵਿਸ਼ਾਲ ਨਾਲ ਹੱਥ ਮਿਲਾਇਆ। ਫਿਰ ਉਹ ਬੋਲਿਆ, "ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ, ਚਲੋ ਆਓ ਹੁਣ ਖਾਣਾ ਖਾਣ ਚੱਲੀਏ।" ਉਹ ਦੋਵੇਂ ਮੈਸ ਵਿੱਚ ਖਾਣਾ ਖਾਣ ਲਈ ਚਲੇ ਗਏ। ਥੋੜ੍ਹੇ ਦਿਨਾਂ ਵਿੱਚ ਹੀ ਦੋਵਾਂ ਦੀ ਜਾਣ ਪਛਾਣ ਗੂੜ੍ਹੀ ਯਾਰੀ ਵਿੱਚ ਬਦਲ ਗਈ। ਆਪੋ ਆਪਣੇ ਵਿਭਾਗ ਵਿੱਚ ਕਲਾਸਾਂ ਲਗਾਉਣ ਤੋਂ ਬਾਅਦ ਉਹ ਅਕਸਰ ਹੀ ਲਾਇਬ੍ਰੇਰੀ ਵਿੱਚ ਪੜ੍ਹਨ ਲਈ ਚਲੇ ਜਾਂਦੇ। ਜੇਕਰ ਪੜ੍ਹਦਿਆਂ ਪੜ੍ਹਦਿਆਂ ਕਦੇ ਸੁਸਤੀ ਪੈ ਜਾਂਦੀ, ਨੀਂਦਰ ਆਉਣ ਲੱਗਦੀ, ਤਾਂ ਉਹ ਉੱਠ ਕੇ ਕੰਟੀਨ ਵਿੱਚ ਚਾਹ ਪੀਣ ਲਈ ਚਲੇ ਜਾਂਦੇ। ਚਾਹ ਪੀਂਦਿਆਂ ਦੋਵੇਂ ਇੱਕ ਦੂਜੇ ਦੀ ਮਿੱਤਰ ਕੁੜੀ ਦੀਆਂ ਗੱਲਾਂ ਕਰ ਕਰ ਖੂਬ ਹੱਸਦੇ। ਇੱਕ ਦਿਨ ਦੋਵੇਂ ਰਾਤ ਦਾ ਖਾਣਾ ਖਾਣ ਉਪਰੰਤ ਯੂਨੀਵਰਸਿਟੀ ਦੇ ਮੁੱਖ ਦਰਵਾਜ਼ੇ ਤੱਕ ਟਹਿਲਣ ਲਈ ਚਲੇ ਗਏ। ਵਿਸ਼ਾਲ ਨੇ ਆਪਣੇ ਮਿੱਤਰ ਨੂੰ ਕਿਹਾ, "ਉਹ ਯਾਰ, ਕੱਲ੍ਹ ਸਵੇਰੇ ਡੀ ਐਮ ਸੀ ਲੁਧਿਆਣੇ ਮੇਰੇ ਤਾਇਆ ਜੀ ਦੇ ਬੇਟੇ ਦਾ ਆਪਰੇਸ਼ਨ ਹੋਣਾ ਹੈ। ਉਹਨਾਂ ਨੇ ਮੈਨੂੰ ਇੱਕ ਯੂਨਿਟ ਖੂਨ ਦੇਣ ਲਈ ਕਿਹਾ। ਤੈਨੂੰ ਤਾਂ ਮੇਰਾ ਪਤਾ ਹੀ ਹੈ, ਮੈਂ ਤਾਂ ਪਹਿਲਾਂ ਹੀ ਕਹਿਰੇ ਹਟਦਾ, ਮੇਰੇ ਵਿੱਚ ਕੇਵਲ ਅੱਠ ਗ੍ਰਾਮ ਖੂਨ ਹੈ। ਮੈਂ ਜੇਕਰ ਇੱਕ ਯੂਨਿਟ ਖੂਨ ਦੇ ਵੀ ਦਿੱਤਾ ਤਾਂ ਇਹ ਨਹੀਂ ਪਤਾ ਕਿ ਹਸਪਤਾਲ ਵਾਲਿਆਂ ਨੂੰ ਮੈਨੂੰ ਦੋ ਯੂਨਿਟ ਖੂਨ ਚੜ੍ਹਾਉਣਾ ਪੈ ਜਾਵੇ। ਮੈਂ ਤਾਇਆ ਜੀ ਨੂੰ ਜਵਾਬ ਹੀ ਨਹੀਂ ਦੇ ਸਕਿਆ। ਹੁਣ ਮੈਂ ਕਰਾਂ ਤਾਂ ਕੀ ਕਰਾਂ?" ਆਪਣੇ ਦੋਸਤ ਦੀ ਸਾਰੀ ਗੱਲ ਸੁਣ ਕੇ ਉਸਨੇ ਕਿਹਾ, "ਹੋਏ ਮੰਨਿਆ ਮੇਰੇ ਯਾਰ 'ਚ ਖੂਨ ਘੱਟ ਹੈ, ਪਰੰਤੂ ਮੈਂ ਤਾਂ ਘੋੜੇ ਵਰਗਾ, ਮੇਰੇ ਵਿੱਚ ਸੋਲਾਂ ਗ੍ਰਾਮ ਤੋਂ ਵੱਧ ਖੂਨ ਹੈ। ਮੈਂ ਆਪਣੇ ਸਕੂਲ ਵਿੱਚ ਪੜ੍ਹਦੇ ਸਮੇਂ ਵੀ ਚਾਰ ਵਾਰੀ ਖੂਨਦਾਨ ਕੀਤਾ ਹੋਇਆ। ਉਸ ਤੋਂ ਬਾਅਦ ਵੀ ਮੈਂ ਦੋ ਵਾਰੀ ਖੂਨਦਾਨ ਕਰ ਚੁੱਕਾ। ਨਾਲੇ ਤੈਨੂੰ ਇੱਕ ਗੱਲ ਹੋਰ ਵੀ ਦੱਸ ਦਿਆਂ, ਖੂਨਦਾਨ ਕਰਨ ਨਾਲ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਕਮਜ਼ੋਰੀ, ਥਕਾਵਟ ਜਾਂ ਸੁਸਤੀ ਨਹੀਂ ਪੈਂਦੀ। ਸਗੋਂ ਖੂਨਦਾਨ ਕਰਨ ਵਾਲਾ ਸਾਡਾ ਸਰੀਰ ਬਿਲਕੁਲ ਤੰਦਰੁਸਤ ਤੇ ਰਿਸ਼ਟ-ਪੁਸ਼ਟ ਰਹਿੰਦਾ ਹੈ। ਤੈਨੂੰ ਆਪਣੇ ਯਾਰ ਦੇ ਹੁੰਦਿਆਂ ਕੋਈ ਫਿਕਰ ਕਰਨ ਦੀ ਲੋੜ ਨਹੀਂ ਯਾਰ। ਕੱਲ੍ਹ ਨੂੰ ਮੈਂ ਤੇਰੀ ਥਾਂ 'ਤੇ ਖੂਨਦਾਨ ਕਰਨ ਲਈ ਚਲਾ ਜਾਵਾਂਗਾ। ਉਸ ਦੀਆਂ ਗੱਲਾਂ ਸੁਣ ਕੇ ਵਿਸ਼ਾਲ ਦੀਆਂ ਅੱਖਾਂ ਭਰ ਆਈਆਂ। ਕੁਝ ਪਲ ਸ਼ਾਂਤ ਰਹਿਣ ਪਿੱਛੋਂ ਉਸਨੇ ਆਖਿਆ, "ਯਾਰ ਇੰਦਰਜੀਤ, ਯਾਰੀ ਹੋਵੇ ਤਾਂ ਤੇਰੇ ਵਰਗੇ ਯਾਰ ਨਾਲ ਹੋਵੇ, ਨਹੀਂ ਤਾਂ ਨਾ ਹੀ ਹੋਵੇ। ਫਿਰ ਜੇ ਤੂੰ ਕਹੇਂ ਤਾਂ ਮੈਂ ਆਪਣੇ ਤਾਇਆ ਜੀ ਦੇ ਵੱਡੇ ਪੁੱਤਰ ਨੂੰ ਫੋਨ ਕਰ ਦਿੰਦਾ, ਉਹ ਆਪਣੀ ਗੱਡੀ ਲੈ ਕੇ ਇੱਥੇ ਆਪਣੇ ਹੋਸਟਲ ਆ ਜਾਵੇਗਾ। ਤੂੰ ਉਹਨਾਂ ਨਾਲ ਲੁਧਿਆਣੇ ਚਲਾ ਜਾਵੀਂ, ਉੱਥੇ ਖੂਨਦਾਨ ਕਰਨ ਉਪਰੰਤ ਖਾਣਾ ਬਾਣਾ ਖਾ ਲਈਂ, ਫਿਰ ਉਹ ਤੈਨੂੰ ਵਾਪਸ ਆਪਣੀ ਗੱਡੀ ਵਿੱਚ ਇੱਥੇ ਆਪਣੇ ਹੋਸਟਲ ਛੱਡ ਜਾਵੇਗਾ। ਯਾਰ ਕੱਲ੍ਹ ਸਾਡੇ ਨਾ ਪਹਿਲੇ ਸਮੈਸਟਰ ਦੇ ਪੇਪਰ ਸ਼ੁਰੂ ਹੋ ਰਹੇ ਨੇ, ਨਹੀਂ ਤਾਂ ਮੈਂ ਵੀ ਤੇਰੇ ਨਾਲ ਹੀ ਚੱਲਦਾ।
ਮਿੱਤਰ ਦੀਆਂ ਗੱਲਾਂ ਸੁਣ ਕੇ ਉਸਨੇ ਕਿਹਾ, ਓ ਨਹੀਂ ਨਹੀਂ, ਤੈਨੂੰ ਨਾਲ ਚੱਲਣ ਦੀ ਕੋਈ ਲੋੜ ਨਹੀਂ। ਤੂੰ ਇੱਥੇ ਰਹਿ ਕੇ ਆਪਣੇ ਪੇਪਰਾਂ ਵੱਲ ਧਿਆਨ ਲਾ। ਮੈਂ ਸਵੇਰੇ ਗਿਆ, ਦੁਪਹਿਰ ਨੂੰ ਤੇਰੇ ਕੋਲ ਵਾਪਸ ਮੁੜ ਆਵਾਂਗਾ। ਗੱਲਾਂ ਕਰਦੇ ਕਰਦੇ ਉਹ ਦੋਵੇਂ ਆਪਣੇ ਹੋਸਟਲ ਆ ਗਏ। ਹੋਸਟਲ ਵਿੱਚ ਕਾਮਨ ਰੂਮ ਦੇ ਬਾਹਰ ਵਿਦਿਆਰਥੀਆਂ ਲਈ ਟੈਲੀਫੋਨ ਰੱਖਿਆ ਹੋਇਆ ਹੈ। ਵਿਸ਼ਾਲ ਨੇ ਆਪਣੇ ਤਾਇਆ ਜੀ ਦੇ ਘਰ ਫੋਨ ਮਿਲਾਇਆ। ਦੂਜੇ ਪਾਸੇ ਤੋਂ ਉਸਦੇ ਤਾਇਆ ਜੀ ਦੇ ਵੱਡੇ ਪੁੱਤਰ ਗੋਵਰਧਨ ਨੇ ਹੈਲੋ ਕਿਹਾ। ਹੈਲੋ ਵੀਰੇ, ਨਮਸਕਾਰ। ਮੈਂ ਵਿਸ਼ਾਲ ਅੰਮ੍ਰਿਤਸਰ ਯੂਨੀਵਰਸਿਟੀ ਦੇ ਹੋਸਟਲ ਤੋਂ ਬੋਲ ਰਿਹਾ। ਤੁਸੀਂ ਕੱਲ੍ਹ ਸਵੇਰੇ ਗੱਡੀ ਲੈ ਆਓ। ਇੱਥੇ ਹੋਸਟਲ ਵਿੱਚ ਨਾ ਸਵੇਰੇ ਪੰਜ ਵਜੇ ਪਹੁੰਚ ਜਾਓ, ਨਹੀਂ ਤਾਂ ਮੈਂ ਵੀ ਤੁਹਾਡੇ ਨਾਲ ਹੀ ਲੁਧਿਆਣੇ ਆ ਜਾਣਾ ਸੀ, ਪਰੰਤੂ ਮੇਰਾ ਨਾ ਕੱਲ੍ਹ ਸਵੇਰੇ ਨੌ ਵਜੇ ਪਹਿਲਾ ਪੇਪਰ ਹੈ। ਮੇਰੇ ਇੱਕ ਅਜ਼ੀਜ਼ ਦੋਸਤ ਇੰਦਰਜੀਤ ਸਿੰਘ ਹਨ, ਉਹ ਖੂਨ ਦੇਣ ਲਈ ਤੁਹਾਡੇ ਨਾਲ ਲੁਧਿਆਣੇ ਚਲਾ ਜਾਵੇਗਾ। ਵੀਰੇ, ਤੁਸੀਂ ਪਹਿਲਾਂ ਨਾ ਇੱਕ ਯੂਨਿਟ ਖੂਨ ਦਾ ਲੈ ਲਿਓ, ਫਿਰ ਮੇਰੇ ਦੋਸਤ ਨੂੰ ਵਧੀਆ ਢੰਗ ਨਾਲ ਖਾਣਾ ਖਵਾ ਦੇਣਾ। ਉਸ ਤੋਂ ਪਿੱਛੋਂ ਗੱਡੀ ਵਿੱਚ ਉਸ ਨੂੰ ਵਾਪਸ ਅੰਮ੍ਰਿਤਸਰ ਸਾਡੇ ਹੋਸਟਲ ਵਿੱਚ ਛੱਡ ਕੇ ਜਾਣਾ ਹੈ। ਦੂਜੇ ਪਾਸੇ ਤੋਂ ਵਿਸ਼ਾਲ ਦਾ ਚਚੇਰਾ ਭਰਾ ਬੋਲਿਆ, ਹਾਂ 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 ਵੀਰ, ਬਿਲਕੁਲ ਠੀਕ। ਮੈਂ ਸਵੇਰੇ ਸਹੀ ਪੰਜ ਵਜੇ ਤੁਹਾਡੇ ਕੋਲ ਪਹੁੰਚ ਜਾਵਾਂਗਾ। ਤੁਸੀਂ ਆਪਣੇ ਦੋਸਤ ਨੂੰ ਪੰਜ ਵਜੇ ਤੱਕ ਤਿਆਰ ਰੱਖਣਾ। ਸਮੇਂ ਸਿਰ ਚੱਲ ਕੇ ਅਸੀਂ ਅੱਠ ਵਜੇ ਤੱਕ ਲੁਧਿਆਣੇ ਪਹੁੰਚ ਜਾਵਾਂਗੇ। ਵਿਸ਼ਾਲ ਨੇ ਠੀਕ ਹੈ ਕਹਿ ਕੇ ਫੋਨ ਬੰਦ ਕਰ ਦਿੱਤਾ। ਭਾਵੇਂ ਉਸ ਦੇ ਕੋਲ ਖੜ੍ਹੇ ਇੰਦਰਜੀਤ ਨੇ ਸਾਰੀ ਗੱਲ ਸੁਣ ਲਈ ਸੀ, ਪਰੰਤੂ ਫੇਰ ਵੀ ਉਸਨੇ ਉਸ ਨੂੰ ਕਿਹਾ, ਇੰਦਰਜੀਤ, ਮੇਰੇ ਤਾਇਆ ਜੀ ਦਾ ਵੱਡਾ ਪੁੱਤਰ ਕੱਲ੍ਹ ਸਵੇਰੇ ਪੰਜ ਵਜੇ ਆਪਣੇ ਹੋਸਟਲ ਆ ਜਾਵੇਗਾ। ਤੂੰ ਭਰਾਵਾ ਪੰਜ ਵਜੇ ਤੋਂ ਪਹਿਲਾਂ ਹੀ ਤਿਆਰ ਹੋ ਜਾਵੀਂ। ਤੁਸੀਂ ਸਮੇਂ ਸਿਰ ਲੁਧਿਆਣੇ ਪਹੁੰਚਣਾ। ਮੈਂ ਕਿਹਾ, ਵਰਮਾ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ ਤਾਂ ਹੁਣ ਬਸ ਚਾਹ ਦਾ ਗਲਾਸ ਪੀ ਕੇ ਪੜ੍ਹਨ ਹੀ ਬਹਿ ਜਾਣਾ। ਸਵੇਰੇ ਚਾਰ ਵਜੇ ਤੱਕ ਪੜ੍ਹਾਈ ਕਰਾਂਗਾ। ਚਾਰ ਵਜੇ ਉੱਠ ਕੇ ਇਸ਼ਨਾਨ ਪਾਣੀ ਕਰ ਲਵਾਂਗਾ, ਪਗੜੀ ਬੰਨ੍ਹ ਲਵਾਂਗਾ, ਪੰਜ ਵਜੇ ਤੋਂ ਪਹਿਲਾਂ ਤਿਆਰ ਹੋ ਕੇ ਬੈਠ ਜਾਵਾਂਗਾ। ਜਦੋਂ ਤੇਰੇ ਵੀਰ ਜੀ ਆ ਗਏ, ਕਾਰ ਵਿੱਚ ਬੈਠ ਕੇ ਤੂੰ ਤੁਰ ਜਾਵਾਂਗੇ। ਨਾਲੇ ਭਰਾਵਾ, ਹੁਣ ਤੱਕ ਤਾਂ ਮਾਤੜਾ ਸਾਈਕਲ ਦੀ ਹੀ ਸਵਾਰੀ ਕੀਤੀ ਹੈ, ਕੱਲ੍ਹ ਨੂੰ ਕਾਰ ਦੇ ਝੂਟੇ ਲੈਣ ਦਾ ਵੀ ਸਵਾਦ ਮਾਣ ਲਵਾਂਗਾ। ਪਰੰਤੂ ਯਾਰ, ਤੂੰ ਕੋਈ ਫਿਕਰ ਨਾ ਕਰੀਂ, ਸਾਰਾ ਕਾਰਜ ਫਤਿਹ ਕਰਕੇ ਮੈਂ ਵਾਪਸ ਮੁੜਾਂਗਾ, ਉਸਨੇ ਮੁਸਕਰਾਉਂਦਿਆਂ ਹੋਇਆਂ ਆਖਿਆ। ਫਿਰ ਉਹ ਆਪੋ ਆਪਣੇ ਕਮਰੇ ਵੱਲ ਚਲੇ ਗਏ। ਅਗਲੇ ਦਿਨ ਅਜੇ ਸਵੇਰ ਦੇ ਪੰਜ ਵੀ ਨਹੀਂ ਵੱਜੇ ਸਨ, ਉਸ ਤੋਂ ਪਹਿਲਾਂ ਹੀ ਵਿਸ਼ਾਲ ਨੇ ਉਸਦੇ ਕਮਰੇ ਤੇ ਹਲਕੀ ਜਿਹੀ ਦਸਤਕ ਦਿੱਤੀ। ਅੰਦਰੋਂ ਪੁੱਛਣ ਤੇ ਕਿ ਕੌਣ ਹੈ, ਤਾਂ ਉਹ ਬੋਲਿਆ, ਓ ਯਾਰ ਬੂਹਾ ਖੋਲ੍ਹ, ਕਿਵੇਂ ਕੁੜੀਆਂ ਵਾਂਗੂ ਪੁੱਛਦਾ ਕੌਣ ਹੈ? ਵਿਸ਼ਾਲ ਦੀ ਆਵਾਜ਼ ਸੁਣ ਕੇ ਉਸਨੇ ਝੱਟ ਦਰਵਾਜ਼ਾ ਖੋਲ੍ਹ ਦਿੱਤਾ। ਦੋਵੇਂ ਯਾਰ ਜੱਫੀ ਪਾ ਕੇ ਮਿਲੇ। ਫਿਰ ਵਿਸ਼ਾਲ ਨੇ ਉਸ ਨੂੰ ਚੋਕ ਲਾਉਂਦਿਆਂ ਕਿਹਾ, ਨਾ ਤੂੰ ਕੋਈ ਕੁੜੀ ਹੈ, ਤੂੰ ਤਾਂ ਜਮਾਂ ਹੀ ਕੁੜੀਆਂ ਵਾਂਗੂ ਕਰਦਾ ਯਾਰ। ਕੁੜੀਆਂ ਤਾਂ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਇਸ ਕਰਕੇ ਪੁੱਛਦੀਆਂ ਨੇ ਕਿਉਂ ਜੇ ਕਈ ਵਾਰੀ ਉਹਨਾਂ ਨੇ ਸਹੀ ਪਹਿਰਾਵਾ ਨਹੀਂ ਪਹਿਨਿਆ ਹੁੰਦਾ, ਤਾਂ ਜੋ ਬੂਹਾ ਖੋਲ੍ਹਣ ਤੋਂ ਪਹਿਲਾਂ ਉਹ ਆਪਣੇ ਕੱਪੜੇ ਢੰਗ ਸਿਰ ਕਰ ਲੈਣ। ਪਰ ਤੂੰ ਤਾਂ ਬੂਹਾ ਖੋਲ੍ਹਣ ਤੋਂ ਪਹਿਲਾਂ ਪੂਰੀ ਇੰਟਰਵਿਊ ਕਰਦਾ। ਉਸਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਅੱਛਾ ਅੱਛਾ ਅੱਛਾ, ਚੱਲ ਹੁਣ ਬੈਠ ਜਾ ਯਾਰ। ਉਹ ਨਹੀਂ, ਹੁਣ ਆਪਾਂ ਬੈਠਣਾ ਨਹੀਂ ਹੈ, ਮੇਰੇ ਵੀਰ ਜੀ ਬਾਹਰ ਗੱਡੀ ਵਿੱਚ ਤੇਰੀ ਉਡੀਕ ਕਰ ਰਹੇ ਨੇ, ਚੱਲ ਚੱਲੀਏ, ਉਸਨੇ ਆਖਿਆ। ਉਸਨੇ ਆਪਣੇ ਕਮਰੇ ਨੂੰ ਜਿੰਦਰਾ ਲਾਇਆ। ਉਹ ਦੋਵੇਂ ਮਿੱਤਰ ਹੋਸਟਲ ਤੋਂ ਬਾਹਰ ਆ ਗਏ। ਸਾਹਮਣੇ ਇਨੋਵਾ ਗੱਡੀ ਖੜ੍ਹੀ ਸੀ। ਡਰਾਈਵਰ ਸੀਟ ਤੇ ਗੋਵਰਧਨ ਬੈਠਾ ਸੀ। ਆਪਣੇ ਵੱਡੇ ਵੀਰ ਨਾਲ ਜਾਣ ਪਛਾਣ ਕਰਾਉਂਦੇ ਹੋਏ ਵਿਸ਼ਾਲ ਨੇ ਕਿਹਾ, ਵੀਰ ਜੀ, ਇਹ ਮੇਰਾ ਪੱਕਾ ਮਿੱਤਰ ਇੰਦਰਜੀਤ ਹੈ। ਇਹ ਸਿਰਫ ਮੇਰੀ ਖਾਤਰ ਖੂਨਦਾਨ ਕਰਨ ਲਈ ਤੁਹਾਡੇ ਨਾਲ ਜਾ ਰਿਹਾ ਹੈ। ਇੱਥੇ ਸਾਡੇ ਹੋਸਟਲ ਵਿੱਚ ਤਾਂ ਸਵੇਰ ਦੀ ਚਾਹ ਵੀ ਛੇ ਵਜੇ ਮਿਲਦੀ ਹੈ। ਤੁਸੀਂ ਰਸਤੇ ਵਿੱਚ ਕਿਸੇ ਚੰਗੇ ਜਿਹੇ ਢਾਬੇ 'ਤੇ ਰੁਕ ਕੇ ਨਾਸ਼ਤਾ ਜ਼ਰੂਰ ਕਰ ਲੈਣਾ। ਇੱਕ ਯੂਨਿਟ ਖੂਨ ਦਾ ਲੈ ਕੇ ਵਧੀਆ ਢੰਗ ਨਾਲ ਖਾਣਾ ਖਵਾ ਕੇ ਮੇਰੇ ਦੋਸਤ ਨੂੰ ਇੱਥੇ ਸਾਡੇ ਹੋਸਟਲ ਵਿੱਚ ਗੱਡੀ ਵਿੱਚ ਹੀ ਛੱਡ ਕੇ ਜਾਣਾ ਹੈ। ਆਪਣੇ ਛੋਟੇ ਵੀਰ ਦੀਆਂ ਗੱਲਾਂ ਸੁਣ ਕੇ ਗੋਵਰਧਨ ਨੇ ਕਿਹਾ, ਵੀਰ, ਉਹ ਤੁਸੀਂ ਕੋਈ ਫਿਕਰ ਨਾ ਕਰੋ। ਇਸ ਤੋਂ ਉਪਰੰਤ ਉਹ ਇਨੋਵਾ ਗੱਡੀ ਦੀ ਅਗਲੀ ਸੀਟ 'ਤੇ ਬੈਠ ਗਿਆ। ਉਸਨੇ ਗੋਵਰਧਨ ਦੇ ਕਹਿਣ 'ਤੇ ਸੀਟ ਬੈਲਟ ਲਗਾ ਲਈ। ਸਵਾ ਪੰਜ ਵਜੇ ਗੱਡੀ ਅੰਮ੍ਰਿਤਸਰ ਹੋਸਟਲ ਤੋਂ ਚੱਲ ਪਈ। ਰਸਤੇ ਵਿੱਚ ਇੱਕ ਦੋ ਰਸਮੀ ਗੱਲਾਂ ਕਰਨ ਤੋਂ ਬਿਨਾਂ ਦੋਵਾਂ ਵਿੱਚ ਕੋਈ ਖਾਸ ਵਾਰਤਾਲਾਪ ਨਾ ਹੋਈ। ਇੱਕ ਤਾਂ ਉਹ ਸਾਰੀ ਰਾਤ ਜਾਗ ਕੇ ਪੜ੍ਹਦਾ ਰਿਹਾ ਸੀ, ਦੂਜਾ ਹੋਸਟਲ ਤੋਂ ਸਵੇਰੇ ਚੱਲਣ ਵੇਲੇ ਚਾਹ ਦਾ ਕੱਪ ਵੀ ਨਹੀਂ ਸੀ ਪੀਤਾ। ਇਸ ਲਈ ਉਸ ਦੇ ਖਾਲੀ ਪੇਟ ਵਿੱਚੋਂ ਗੁੜੂੰ ਗੁੜੂੰ ਦੀ ਆਵਾਜ਼ ਕਈ ਵਾਰ ਆਈ। ਜਲੰਧਰ ਸ਼ਹਿਰ ਦੇ ਬਾਈਪਾਸ ਤੋਂ ਲੁਧਿਆਣੇ ਦੇ ਰਾਹ ਪੈਂਦਿਆਂ ਗੋਵਰਧਨ ਨੇ ਗੱਲ ਚਲਾਉਂਦਿਆਂ ਉਸ ਨੂੰ ਕਿਹਾ, ਵੀਰ ਜੀ, ਵੈਸੇ ਤਾਂ ਆਪਾਂ ਹਵੇਲੀ ਵਧੀਆ ਢੰਗ ਨਾਲ ਨਾਸ਼ਤਾ ਕਰ ਸਕਦੇ ਹਾਂ, ਪਰੰਤੂ ਸਮਾਂ ਕਾਫੀ ਹੋ ਗਿਆ। ਆਪਰੇਸ਼ਨ ਦਾ ਸਮਾਂ ਸਵੇਰੇ ਦਸ ਵਜੇ ਦਾ ਹੈ। ਆਪਾਂ ਸਿੱਧੇ ਲੁਧਿਆਣੇ ਨਾ ਚੱਲੀਏ, ਇੰਜ ਆਪਣਾ ਕਾਫੀ ਸਮਾਂ ਬਚ ਸਕਦਾ ਹੈ। ਉਸ ਦੀਆਂ ਗੱਲਾਂ ਸੁਣ ਕੇ ਉਸ ਨੂੰ ਬੁਰਾ ਤਾਂ ਬਹੁਤ ਲੱਗਿਆ, ਪਰੰਤੂ ਫੇਰ ਵੀ ਉਸਨੇ ਮਰੀਜ਼ ਦੀ ਸਿਹਤ ਦੀ ਚਿੰਤਾ ਕਰਦੇ ਹੋਏ ਆਖਿਆ, ਹਾਂ ਹਾਂ ਵੀਰ ਜੀ, ਤੁਸੀਂ ਗੱਡੀ ਚਲਾਈ ਚੱਲੋ, ਆਪਾਂ ਲੁਧਿਆਣੇ ਪਹੁੰਚ ਕੇ ਹੀ ਨਾਸ਼ਤਾ ਕਰ ਲਵਾਂਗੇ। ਉਸ ਦੇ ਮੂੰਹੋਂ ਇਹ ਸੁਣ ਕੇ ਗੋਵਰਧਨ ਨੇ ਸੁੱਖ ਦਾ ਸਾਹ ਲਿਆ। ਉਸਨੇ ਸਹੀ ਅੱਠ ਵਜੇ ਗੱਡੀ ਡੀਐਮਸੀ ਹਸਪਤਾਲ ਲੁਧਿਆਣਾ ਦੇ ਸਾਹਮਣੇ ਲਾ ਦਿੱਤੀ। ਦੋਵੇਂ ਗੱਡੀ ਵਿੱਚੋਂ ਉਤਰੇ, ਸਿੱਧੇ ਖੂਨ ਬੈਂਕ ਦੇ ਨਾਲ ਵਾਲੇ ਕਮਰੇ ਵਿੱਚ ਚਲੇ ਗਏ। ਗੋਵਰਧਨ ਦੇ ਕਹਿਣ ਤੇ ਡਿਊਟੀ ਉੱਤੇ ਤਾਇਨਾਤ ਨਰਸ ਨੇ ਇੰਦਰਜੀਤ ਨੂੰ ਬੈੱਡ ਤੇ ਲੇਟਣ ਦਾ ਇਸ਼ਾਰਾ ਕੀਤਾ। ਉਹ ਮੁਸਕਰਾਉਂਦਿਆਂ ਹੋਇਆਂ ਬੈੱਡ ਤੇ ਲੇਟ ਗਿਆ। ਉਸਨੇ ਆਪਣੀ ਖੱਬੀ ਬਾਂਹ ਦੇ ਕਫ ਦਾ ਬਟਨ ਖੋਲ੍ਹਿਆ। ਉਸਨੇ ਆਪਣੀ ਕਮੀਜ਼ ਨੂੰ ਕੂਹਣੀ ਤੋਂ ਉੱਪਰ ਤੱਕ ਚੜ੍ਹਾ ਲਿਆ। ਨਰਸ ਨੇ ਇੱਕ ਮੋਟੀ ਸੂਈ ਵਾਲੀ ਸਿਰਿੰਜ ਉਸ ਦੀ ਬਾਂਹ ਵਿੱਚ ਲਗਾ ਦਿੱਤੀ। ਉਸਨੇ ਆਪਣੇ ਖੱਬੇ ਹੱਥ ਦੀ ਮੁੱਠੀ ਨੂੰ ਚਾਰ ਪੰਜ ਵਾਰੀ ਬੰਦ ਕੀਤਾ ਤੇ ਖੋਲ੍ਹਿਆ। ਪੂਰੇ ਵੇਗ ਨਾਲ ਖੂਨ ਬਾਹਰ ਆਇਆ। ਪੰਜ ਮਿੰਟ ਵਿੱਚ ਹੀ ਖੂਨ ਦੀ ਥੈਲੀ ਭਰ ਗਈ ਸੀ। ਨਰਸ ਨੇ ਉਸ ਦੀ ਬਾਂਹ ਵਿੱਚੋਂ ਸੂਈ ਬਾਹਰ ਕੱਢੀ। ਸਪਿਰਟ ਨਾਲ ਭਰਿਆ ਫੰਬਾ ਉਸ ਦੀ ਬਾਂਹ ਤੇ ਰੱਖ ਦਿੱਤਾ। ਉਸ ਨੂੰ ਦਸ ਮਿੰਟ ਤੱਕ ਬਾਂਹ ਨੂੰ ਮੋੜ ਕੇ ਰੱਖਣ ਲਈ ਕਿਹਾ। ਉਸਨੇ ਮੁਸਕਰਾਉਂਦਿਆਂ ਹੋਇਆਂ ਨਰਸ ਨੂੰ ਆਖਿਆ, ਤੁਸੀਂ ਕੋਈ ਫਿਕਰ ਨਾ ਕਰੋ ਜੀ, ਮੈਂ ਇਸ ਤੋਂ ਪਹਿਲਾਂ ਵੀ ਕਈ ਵਾਰ ਖੂਨਦਾਨ ਕਰ ਚੁੱਕਾ। ਦਸ ਮਿੰਟ ਬਾਅਦ ਉਹ ਗੋਵਰਧਨ ਨਾਲ ਕਮਰੇ ਵਿੱਚੋਂ ਬਾਹਰ ਆਇਆ। ਬਾਹਰ ਆਉਂਦਿਆਂ ਹੀ ਗੋਵਰਧਨ ਨੇ ਉਸ ਦੇ ਹੱਥ ਵਿੱਚ ਦੋ ਸੌ ਰੁਪਏ ਫੜਾਉਂਦਿਆਂ ਹੋਇਆਂ ਆਖਿਆ, ਤੁਸੀਂ ਆਹ ਦੋ ਸੌ ਰੁਪਏ ਰੱਖ ਲਵੋ। ਇੱਥੇ ਹਸਪਤਾਲ ਵਿੱਚ ਆਪਰੇਸ਼ਨ ਦੌਰਾਨ ਕਈ ਵਾਰੀ ਐਮਰਜੈਂਸੀ ਲੋੜ ਪੈ ਜਾਂਦੀ ਹੈ, ਇਸ ਲਈ ਮੇਰਾ ਇੱਥੇ ਹਸਪਤਾਲ ਵਿੱਚ ਰੁਕਣਾ ਬਹੁਤ ਜ਼ਰੂਰੀ ਹੈ। ਬਾਕੀ ਮੈਂ ਵਿਸ਼ਾਲ ਨਾਲ ਗੱਲ ਕਰ ਲਵਾਂਗਾ। ਉਸ ਦੀਆਂ ਗੱਲਾਂ ਸੁਣ ਕੇ ਇੱਕ ਵਾਰੀ ਤਾਂ ਉਹ ਹੱਕਾ ਬੱਕਾ ਰਹਿ ਗਿਆ। ਪਹਿਲਾਂ ਤਾਂ ਉਸ ਦਾ ਦਿਲ ਕੀਤਾ ਕਿ ਉਹ ਦੋ ਸੌ ਰੁਪਏ ਉਸ ਦੇ ਮੂੰਹ ਤੇ ਮਾਰ ਦੇਵੇ। ਐਨ ਉਸੇ ਵੇਲੇ ਉਸ ਦੇ ਮਨ ਵਿੱਚ ਆਪਣੇ ਪਿਆਰੇ ਵਿਸ਼ਾਲ ਦੀ ਯਾਦ ਆ ਗਈ। ਤਦ ਉਸਨੇ ਆਪਣੇ ਮਨ ਨੂੰ ਮਾਰ ਲਿਆ। ਫਿਰ ਬੋਲਿਆ, ਵੀਰ ਜੀ, ਮੈਨੂੰ ਤੁਹਾਡੇ ਦੋ ਸੌ ਰੁਪਏ ਦੀ ਕੋਈ ਲੋੜ ਨਹੀਂ। ਮੈਂ ਤਾਂ ਇੱਥੇ ਆਪਣੇ ਪਿਆਰੇ ਯਾਰ ਵਿਸ਼ਾਲ ਲਈ ਆਇਆ। ਮੈਂ ਆਪਣੇ ਯਾਰ ਨਾਲ ਕੀਤਾ ਵਾਅਦਾ ਨਿਭਾ ਦਿੱਤਾ ਹੈ। ਮੈਂ ਵਾਪਸ ਜਾ ਰਿਹਾ।
ਤੁਸੀਂ ਮੈਨੂੰ ਆਪਣੀ ਗੱਡੀ ਵਿੱਚ ਅੰਮ੍ਰਿਤਸਰ ਤੋਂ ਲੁਧਿਆਣੇ ਤੱਕ ਲੈ ਕੇ ਆਏ, ਤੁਹਾਡਾ ਧੰਨਵਾਦ। ਉਹ ਧੌਣ ਉੱਚੀ ਕਰਕੇ ਹਸਪਤਾਲ ਚੋਂ ਬਾਹਰ ਨਿਕਲ ਆਇਆ। ਉਸਨੇ ਆਟੋ ਰਿਕਸ਼ਾ ਲਿਆ, ਬੱਸ ਸਟੈਂਡ ਤੇ ਪਹੁੰਚ ਗਿਆ। ਉੱਥੇ ਉਹ ਵਾਸ਼ਰੂਮ ਵਿੱਚੋਂ ਮੂੰਹ ਹੱਥ ਧੋ ਕੇ ਬਾਹਰ ਆ ਗਿਆ। ਇੱਕ ਫਲਾਂ ਦੀ ਦੁਕਾਨ ਤੋਂ ਉਸਨੇ ਛੇ ਕੇਲੇ ਤੇ ਦੋ ਸੇਬ ਲਏ। ਉਹ ਆਰਾਮ ਕਰਨ ਲਈ ਲਗਾਏ ਗਏ ਇੱਕ ਬੈਂਚ ਤੇ ਬੈਠ ਗਿਆ। ਪਹਿਲਾਂ ਉਸਨੇ ਕੇਲੇ ਖਾਧੇ, ਫਿਰ ਟੂਟੀ ਤੋਂ ਧੋ ਕੇ ਸੇਬ ਵੀ ਖਾ ਲਏ। ਫਿਰ ਉਸਨੇ ਚਾਹ ਬਣਾਉਣ ਵਾਲੀ ਇੱਕ ਦੁਕਾਨ ਤੋਂ ਇੱਕ ਲੀਟਰ ਦੁੱਧ ਗਰਮ ਕਰਵਾਇਆ। ਤਸੱਲੀ ਨਾਲ ਦੁੱਧ ਪੀ ਕੇ ਅੰਮ੍ਰਿਤਸਰ ਜਾਣ ਵਾਲੀ ਬੱਸ ਦੇ ਕਾਊਂਟਰ ਤੋਂ ਟਿਕਟ ਲੈ ਕੇ ਬੱਸ ਵਿੱਚ ਜਾ ਬੈਠਿਆ। ਉਹ ਪਿਛਲੀ ਸਾਰੀ ਰਾਤ ਜਾਗ ਕੇ ਪੜ੍ਹਦਾ ਰਿਹਾ ਸੀ। ਸਵੇਰ ਦੀ ਚਾਰ ਪੰਜ ਘੰਟਿਆਂ ਦੀ ਭੱਜ ਦੌੜ ਦੀ ਥਕਾਵਟ ਵੀ ਬਹੁਤ ਸੀ। ਬੱਸ ਸਟੈਂਡ ਤੋਂ ਬੱਸ ਚਲਦਿਆਂ ਸਾਰ ਉਹ ਗੂੜ੍ਹੀ ਨੀਂਦ ਸੌਂ ਗਿਆ। ਕਾਫੀ ਦੇਰ ਬਾਅਦ ਜਦੋਂ ਉਸ ਦੀ ਅੱਖ ਖੁੱਲ੍ਹੀ, ਕੁਝ ਆਵਾਜ਼ਾਂ ਦਾ ਸ਼ੋਰ ਉਸ ਨੂੰ ਸੁਣਾਈ ਦਿੱਤਾ। ਜਦੋਂ ਉਸਨੇ ਆਪਣੀਆਂ ਅੱਖਾਂ ਨੂੰ ਮਲਦਿਆਂ ਦੁਬਾਰਾ ਚੰਗੀ ਤਰ੍ਹਾਂ ਖੋਲ੍ਹਿਆ ਤਾਂ ਬੱਸ ਬੱਸ ਸਟੈਂਡ ਅੰਮ੍ਰਿਤਸਰ ਦੇ ਅੰਦਰ ਖਲੋਤੀ ਸੀ। ਉਸ ਤੋਂ ਬਿਨਾਂ ਬਾਕੀ ਸਾਰੀਆਂ ਸਵਾਰੀਆਂ ਬੱਸ ਵਿੱਚੋਂ ਉਤਰ ਚੁੱਕੀਆਂ ਸਨ। ਉਹ ਬੱਸ ਚੋਂ ਹੇਠਾਂ ਉਤਰਿਆ, ਇੱਕ ਟੂਟੀ ਤੋਂ ਮੂੰਹ ਹੱਥ ਧੋਤਾ, ਆਟੋ ਰਿਕਸ਼ਾ ਲਿਆ। ਢਾਈ ਵਜੇ ਉਹ ਯੂਨੀਵਰਸਿਟੀ ਪਹੁੰਚ ਗਿਆ। ਜਿਉਂ ਹੀ ਉਹ ਆਪਣੇ ਹੋਸਟਲ ਦੀ ਮੈਸ ਕੋਲ ਪੁੱਜਾ, ਉਸ ਨੂੰ ਬੜੇ ਜ਼ੋਰ ਦੀ ਭੁੱਖ ਲੱਗੀ ਹੋਈ ਸੀ। ਉਹ ਖਾਣਾ ਖਾਣ ਲਈ ਮੈਸ ਅੰਦਰ ਚਲਾ ਗਿਆ। ਸਾਹਮਣੇ ਬੈਠਾ ਵਿਸ਼ਾਲ ਵੀ ਭੋਜਨ ਕਰ ਰਿਹਾ ਸੀ। ਉਸ ਨੂੰ ਵੇਖ ਕੇ ਉਸਨੇ ਆਖਿਆ, ਉਹ ਆ ਗਏ ਤੁਸੀਂ, ਮੇਰੇ ਵੱਡੇ ਵੀਰ ਜੀ ਕਿੱਥੇ ਹਨ? ਉਸ ਦੇ ਚਿਹਰੇ ਤੇ ਉਹੀ ਹਮੇਸ਼ਾ ਰਹਿਣ ਵਾਲੀ ਮੁਸਕਰਾਹਟ ਆ ਗਈ। ਉਹ ਬੋਲਿਆ, ਉਹ ਪਹਿਲਾਂ ਆਪਾਂ ਦੋਵੇਂ ਭਰਾ ਸ਼ਾਂਤੀ ਨਾਲ ਭੋਜਨ ਕਰ ਲਈਏ, ਬਾਕੀ ਗੱਲਾਂ ਬਾਅਦ 'ਚ ਕਰਾਂਗੇ। ਦੋਵੇਂ ਦੋਸਤਾਂ ਨੇ ਹਲਕਾ ਫੁਲਕਾ ਹਾਸਾ ਮਜ਼ਾਕ ਕਰਦਿਆਂ ਖਾਣਾ ਖਾਧਾ। ਫਿਰ ਉਹ ਦੋਵੇਂ ਇੰਦਰਜੀਤ ਦੇ ਕਮਰੇ ਵਿੱਚ ਆ ਗਏ। ਕਮਰੇ ਵਿੱਚ ਵੜਦਿਆਂ ਹੀ ਵਿਸ਼ਾਲ ਨੇ ਉਸ ਨੂੰ ਪੁੱਛਿਆ, ਯਾਰ ਮੈਂ ਤੈਨੂੰ ਪਹਿਲਾਂ ਵੀ ਪੁੱਛਿਆ ਸੀ, ਤੈਨੂੰ ਮੇਰੇ ਵੱਡੇ ਵੀਰ ਜੀ ਇੱਥੇ ਹੋਸਟਲ ਵਿੱਚ ਛੱਡ ਕੇ ਗਏ ਹਨ ਜਾਂ ਨਹੀਂ? ਉਸਨੇ ਮੁਸਕਰਾਉਂਦਿਆਂ ਹੋਇਆਂ ਆਪਣੇ ਯਾਰ ਨੂੰ ਜੱਫੀ ਵਿੱਚ ਘੁੱਟ ਲਿਆ। ਤਦ ਉਹ ਬੋਲਿਆ, ਓ ਯਾਰ ਤੂੰ ਹਰ ਗੱਲ ਵਿੱਚ ਇੰਨੀ ਕਾਹਲੀ ਕਿਉਂ ਕਰਦਾ ਰਹਿਣਾ? ਕੱਲ੍ਹ ਨੂੰ ਤੇਰਾ ਵਿਆਹ ਹੋਣਾ, ਵਿਆਹ ਤੋਂ ਬਾਅਦ ਮੇਰੀ ਭਾਬੀ ਨੂੰ ਜਦੋਂ ਕਿਧਰੇ ਬਾਹਰ ਜਾਣ ਲਈ ਤਿਆਰ ਹੋਣਾ ਪਵੇਗਾ, ਤੂੰ ਤਾਂ ਇਦਾਂ ਹੀ ਉਹਦੇ ਪੈਰਾਂ ਥੱਲੇ ਅੱਗ ਮਚਾ ਦਿਆ ਕਰੇਂਗਾ। ਉਹ ਤੈਨੂੰ ਪਤਾ ਔਰਤਾਂ ਨੇ ਤਿਆਰ ਹੋਣ ਵੇਲੇ ਕਿਵੇਂ ਹਾਰ ਸ਼ਿੰਗਾਰ ਕਰਨਾ ਹੁੰਦਾ। ਤੂੰ ਚੰਗਾ ਮੇਰਾ ਯਾਰ ਹੈ। ਉਹ ਵੀ ਵਿਚਾਰੀ ਕਿਹਾ ਕਰੂਗੀ, ਵਿਸ਼ਾਲ ਤਾਂ ਜਿੱਦਾਂ ਦਾ ਘੋਗੜ ਹੈਗਾ ਮੈਨੂੰ ਪਤਾ ਹੀ ਹੈ, ਪਰ ਇਹਦਾ ਉਹ ਯਾਰ ਇੰਦਰਜੀਤ ਤਾਂ ਇਹਨੂੰ ਘੋਗੜ ਨੂੰ ਕੁਝ ਸਿਖਾ ਸਕਦਾ ਸੀ। ਭਾਬੀ ਸਾਹਮਣੇ ਵੀ ਤੂੰ ਮੇਰੀ ਭੰਡੀ ਕਰਵਾਏਂਗਾ। ਵਿਸ਼ਾਲ ਉਸ ਦੀ ਗੱਲ ਨੂੰ ਤਾੜ ਗਿਆ। ਉਹ ਜਾਣ ਬੁੱਝ ਕੇ ਗੱਲ ਨੂੰ ਟਾਲ ਰਿਹਾ ਹੈ। ਉਸਨੇ ਉਸ ਦਾ ਹੱਥ ਫੜ ਕੇ ਆਪਣੇ ਸਿਰ ਤੇ ਰੱਖਿਆ। ਉਹ ਬੈੱਡ ਤੇ ਬੈਠਦਿਆਂ ਬੋਲਿਆ, ਇੰਦਰਜੀਤ ਤੈਨੂੰ ਮੇਰੀ ਸਹੁੰ ਲੱਗੇ, ਮੈਨੂੰ ਸਾਰੀ ਗੱਲ ਸਹੀ ਸਹੀ ਦੱਸ ਕਿ ਗੋਵਰਧਨ ਵੀਰ ਤੈਨੂੰ ਇੱਥੇ ਹੋਸਟਲ ਛੱਡ ਕੇ ਗਏ ਹਨ ਜਾਂ ਤੂੰ ਬੱਸ ਵਿੱਚ ਆਇਆ? ਉਹ ਆਪਣੇ ਦੋਸਤ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦਿਆਂ ਬੋਲਿਆ, ਉਹ ਮੇਰੇ ਪਿਆਰੇ ਵਿਸ਼ਾਲ, ਤੂੰ ਮੇਰਾ ਬਹੁਤ ਪਿਆਰਾ ਦੋਸਤ ਹੈ। ਮੈਂ ਤੇਰੀ ਸਹੁੰ ਦੇ ਸਾਹਮਣੇ ਤੈਨੂੰ ਝੂਠਾ ਨਹੀਂ ਪੈਣ ਦੇਣਾ ਚਾਹੁੰਦਾ। ਉਂਝ ਮੈਂ ਤੈਨੂੰ ਕੋਈ ਗੱਲ ਨਹੀਂ ਸੀ ਦੱਸਣੀ, ਪਰੰਤੂ ਤੂੰ ਮੈਨੂੰ ਹੁਣ ਸਹੁੰ ਪਾ ਦਿੱਤੀ ਹੈ, ਇਸ ਲਈ ਸੁਣ ਮੇਰੇ ਯਾਰ। ਅਸੀਂ ਸਵੇਰੇ ਸਵਾ ਪੰਜ ਵਜੇ ਇੱਥੋਂ ਹੋਸਟਲ ਵਿੱਚੋਂ ਚੱਲੇ ਸਾਂ। ਰਸਤੇ ਵਿੱਚ ਬਿਨਾਂ ਰੁਕੇ ਅੱਠ ਵਜੇ ਲੁਧਿਆਣੇ ਹਸਪਤਾਲ ਪਹੁੰਚ ਗਏ ਸਾਂ। ਸਾਢੇ ਅੱਠ ਵਜੇ ਤੱਕ ਮੈਂ ਖੂਨਦਾਨ ਕਰ ਚੁੱਕਾ ਸਾਂ। ਤੁਹਾਡੇ ਵੀਰ ਜੀ ਮੈਨੂੰ ਮੇਰੇ ਖੂਨ ਦੀ ਕੀਮਤ ਦੋ ਸੌ ਰੁਪਏ ਦੇ ਰਹੇ ਸਨ, ਪਰੰਤੂ ਮੈਂ ਉਹਨਾਂ ਤੋਂ ਪੈਸੇ ਨਹੀਂ ਲਏ। ਉੱਥੋਂ ਮੈਂ ਆਟੋ ਲੈ ਕੇ ਬੱਸ ਸਟੈਂਡ ਲੁਧਿਆਣਾ ਚਲਾ ਗਿਆ। ਕੇਲੇ ਤੇ ਸੇਬ ਖਾ ਕੇ ਮੈਂ ਦੁੱਧ ਪੀਤਾ, ਬੱਸ ਚੜ੍ਹ ਕੇ ਤੇ ਅੰਮ੍ਰਿਤਸਰ ਪਹੁੰਚ ਗਿਆ। ਇੱਥੇ ਆ ਕੇ ਆਪਾਂ ਦੁਪਹਿਰ ਦਾ ਖਾਣਾ ਇਕੱਠਿਆਂ ਮੈਸ ਵਿੱਚ ਹੀ ਖਾਧਾ। ਬਸ ਗੱਲ ਖਤਮ।
ਆਪਣੇ ਮਿੱਤਰ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਉਸਨੇ ਆਪਣਾ ਚਿਹਰਾ ਦੋਵੇਂ ਹੱਥਾਂ ਨਾਲ ਢੱਕ ਲਿਆ। ਉਹ ਇੰਦਰਜੀਤ ਦੇ ਗਲ ਲੱਗ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਕੁਝ ਦੇਰ ਉਸਨੇ ਉਸ ਨੂੰ ਇਸ ਤਰ੍ਹਾਂ ਹੀ ਰੋਂਦਿਆਂ ਰਹਿਣ ਦਿੱਤਾ। ਰੋਣ ਉਪਰੰਤ ਉਸ ਦਾ ਮਨ ਕੁਝ ਸ਼ਾਂਤ ਹੋਇਆ। ਉਸਨੇ ਉਸ ਦੀ ਗੋਦੀ ਵਿੱਚ ਆਪਣਾ ਸਿਰ ਰੱਖਦਿਆਂ ਆਖਿਆ, ਯਾਰਾ, ਤੂੰ ਬਹੁਤ ਵੱਡਾ ਵਿਦਵਾਨ ਹੈ। ਇਹ ਤੂੰ ਹੀ ਦੱਸ ਕਿ ਸਾਡਾ ਇਹ ਸਮਾਜ ਇੰਨਾ ਅਕਿਰਤਘਨ, ਅਹਿਸਾਨ ਫਰਾਮੋਸ਼, ਬੇਕਿਰਕ, ਨਿਰਦਈ, ਜ਼ਾਲਮ ਅਤੇ ਸੰਵੇਦਨਸ਼ੀਲ ਕਿਉਂ ਹੋ ਗਿਆ? ਇਹਨਾਂ ਲੋਕਾਂ ਵੱਲੋਂ ਦੂਜੇ ਲਈ ਕੋਈ ਕਰਨਾ ਤਾਂ ਦੂਰ ਦੀ ਗੱਲ ਹੈ, ਇਹ ਤਾਂ ਕਿਸੇ ਦੇ ਕੀਤੇ ਨੂੰ ਵੀ ਨਹੀਂ ਜਾਣਦੇ। ਉਸਨੇ ਵਿਸ਼ਾਲ ਦੇ ਵਾਲਾਂ ਵਿੱਚ ਹੱਥ ਫੇਰਿਆ, ਫਿਰ ਬੋਲਿਆ, ਮੇਰੇ ਪਿਆਰੇ ਦੋਸਤ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਮਾਜ ਵਿੱਚ ਚੰਗਾ ਤੇ ਮਾੜਾ ਸੋਚਣ ਵਾਲੇ ਦੋਵੇਂ ਤਰ੍ਹਾਂ ਦੇ ਲੋਕ ਹਨ। ਜਦੋਂ ਸਾਨੂੰ ਚੰਗਾ ਕਰਨ ਵਾਲੇ ਲੋਕ ਮਿਲਦੇ ਰਹਿੰਦੇ ਹਨ ਤਾਂ ਸਾਨੂੰ ਇੰਜ ਲੱਗਦਾ ਕਿ ਦੁਨੀਆ ਬਹੁਤ ਹੀ ਸੁੰਦਰ, ਖੂਬਸੂਰਤ ਤੇ ਪਿਆਰੀ ਹੈ, ਪਰੰਤੂ ਜਦੋਂ ਇਸ ਦਾ ਉਲਟਾ ਹੁੰਦਾ ਤਾਂ ਅਸੀਂ ਨਿਰਾਸ਼ ਤੇ ਹਤਾਸ਼ ਹੋ ਜਾਂਦੇ ਹਾਂ। ਹਾਲਾਂਕਿ ਲੋੜ ਇਸ ਗੱਲ ਦੀ ਹੈ ਕਿ ਅਸੀਂ ਹਰੇਕ ਪਰਿਸਥਿਤੀ ਵਿੱਚ ਆਪਣਾ ਸਮਤਲ ਬਣਾ ਕੇ ਰੱਖੀਏ। ਅੱਛਾ, ਹੁਣ ਆਪਾਂ ਇੰਜ ਕਰਦੇ ਹਾਂ, ਦੋਵੇਂ ਭਰਾ ਦੋ ਘੰਟੇ ਲਈ ਸੌਂ ਲਈਏ, ਫਿਰ ਰਾਤ ਨੂੰ ਪੜ੍ਹਾਈ ਕਰਾਂਗੇ। ਉਸ ਦੇ ਕਹਿਣ ਤੇ ਦੋਵੇਂ ਯਾਰ ਇੱਕ ਬੈੱਡ ਤੇ ਹੀ ਸੌਂ ਗਏ। ਉਹਨਾਂ ਦੋਵਾਂ ਨੇ ਰਾਤ ਦਾ ਖਾਣਾ ਖਾਧਾ। ਦੋਵੇਂ ਮਿੱਤਰ ਯੂਨੀਵਰਸਿਟੀ ਦੇ ਮੁੱਖ ਦਰਵਾਜ਼ੇ ਤੱਕ ਸੈਰ ਕਰਨ ਲਈ ਚਲੇ ਗਏ। ਪੰਦਰਾਂ ਮਿੰਟਾਂ ਬਾਅਦ ਉਹ ਹੋਸਟਲ ਵਿੱਚ ਵਾਪਸ ਆ ਗਏ। ਵਿਸ਼ਾਲ ਨੇ ਲੁਧਿਆਣੇ ਆਪਣੇ ਤਾਇਆ ਜੀ ਦੇ ਘਰ ਟੈਲੀਫੋਨ ਮਿਲਾ ਲਿਆ। ਦੂਜੇ ਪਾਸੇ ਤੋਂ ਉਸ ਦੇ ਵੱਡੇ ਭਰਾ ਗੋਵਰਧਨ ਨੇ ਹੀ ਫੋਨ ਚੁੱਕਿਆ। ਉਸਨੇ ਹੈਲੋ ਕਿਹਾ। ਉਸਨੇ ਉਸ ਦੀ ਆਵਾਜ਼ ਪਛਾਣ ਲਈ। ਉਸਨੇ ਆਪਣੇ ਗੁੱਸੇ ਨੂੰ ਕਾਬੂ ਵਿੱਚ ਰੱਖਦਿਆਂ ਹੋਇਆਂ ਆਖਿਆ, ਗੋਵਰਧਨ ਜੀ, ਅੱਜ ਮੇਰਾ ਦੋਸਤ ਤੁਹਾਡੇ ਕਹਿਣ ਤੇ ਲੁਧਿਆਣੇ ਜਾ ਕੇ ਇੱਕ ਯੂਨਿਟ ਖੂਨ ਦੇ ਕੇ ਗਿਆ ਸੀ। ਫਿਰ ਆਪਰੇਸ਼ਨ ਤਾਂ ਠੀਕ ਠਾਕ ਹੋ ਗਿਆ? ਹਾਂ ਜੀ, ਹਾਂ ਜੀ ਵੀਰ ਜੀ, ਆਪਰੇਸ਼ਨ ਠੀਕ ਠਾਕ ਹੋ ਗਿਆ। ਛੋਟੇ ਨੂੰ ਹਸਪਤਾਲ ਵਿੱਚੋਂ ਅੱਜ ਸ਼ਾਮੀ ਛੁੱਟੀ ਵੀ ਮਿਲ ਗਈ। ਅਸੀਂ ਛੇ ਕੁ ਵਜੇ ਆਪਣੀ ਕੋਠੀ ਆ ਗਏ ਸਾਂ। ਛੋਟੇ ਵੀਰ, ਤੇਰਾ ਦੋਸਤ ਬਹੁਤ ਵਧੀਆ ਹੈ। ਸਵੇਰੇ ਅੰਮ੍ਰਿਤਸਰ ਤੋਂ ਆਉਂਦੇ ਸਮੇਂ ਉਸਨੇ ਖੁਦ ਹੀ ਨਾਸ਼ਤਾ ਕਰਨ ਤੋਂ ਨਾਂਹ ਕਰ ਦਿੱਤੀ ਸੀ। ਫਿਰ ਮੈਂ ਉਸ ਨੂੰ ਦੋ ਸੌ ਰੁਪਏ ਵੀ ਦੇ ਰਿਹਾ ਸਾਂ। ਉਸ ਭਲੇ ਪੁਰਸ਼ ਨੇ ਦੋ ਸੌ ਰੁਪਇਆ ਵੀ ਨਹੀਂ ਲਿਆ। ਮੈਂ ਤਾਂ ਕਹਿੰਦਾ ਇਹੋ ਜਿਹਾ ਸੱਜਣਾ ਮਿੱਤਰਾਂ ਦੇ ਸਿਰ ਤੇ ਹੀ ਇਹ ਦੁਨੀਆ ਚੱਲ ਰਹੀ ਹੈ। ਤੇਰਾ ਦੋਸਤ ਮਹਾਨ ਹੈ ਛੋਟੇ, ਗੋਵਰਧਨ ਨੇ ਆਖਿਆ। ਹੁਣ ਤੱਕ ਆਪਣੇ ਗੁੱਸੇ ਨੂੰ ਕਾਬੂ ਵਿੱਚ ਕਰੀ ਬੈਠਾ ਵਿਸ਼ਾਲ ਯਕਦਮ ਭੜਕ ਗਿਆ। ਉਹ ਚੀਕ ਕੇ ਬੋਲਿਆ, ਮਿਸਟਰ ਗੋਵਰਧਨ, ਮੇਰਾ ਦੋਸਤ ਤਾਂ ਮਹਾਨ ਹੈ ਹੀ, ਪਰੰਤੂ ਤੈਨੂੰ ਮੈਂ ਸਵੇਰੇ ਇੱਥੋਂ ਅੰਮ੍ਰਿਤਸਰ ਤੋਂ ਚੱਲਣ ਵੇਲੇ ਹੀ ਦੱਸ ਦਿੱਤਾ ਸੀ ਮੇਰਾ ਦੋਸਤ ਬਿਲਕੁਲ ਖਾਲੀ ਪੇਟ ਤੇਰੇ ਨਾਲ ਜਾ ਰਿਹਾ ਹੈ। ਤੂੰ ਸਿੱਧਾ ਉਸ ਨੂੰ ਹਸਪਤਾਲ ਲੈ ਗਿਆ। ਤੈਨੂੰ ਇਸ ਗੱਲ ਦੀ ਰੱਤੀ ਭਰ ਵੀ ਸ਼ਰਮ ਨਹੀਂ ਆਈ? ਕੋਈ ਨੌਜਵਾਨ ਖਾਲੀ ਪੇਟ ਇੱਕ ਸੌ ਸੱਠ ਕਿਲੋਮੀਟਰ ਸਫ਼ਰ ਤੈਅ ਕਰਕੇ ਲੁਧਿਆਣੇ ਪਹੁੰਚਿਆ, ਤੂੰ ਇੱਕ ਯੂਨਿਟ ਖੂਨ ਲੈ ਕੇ ਉਸਦੇ ਖੂਨ ਦੀ ਕੀਮਤ ਦੋ ਸੌ ਰੁਪਏ ਲਾਈ। ਤੈਨੂੰ ਭੋਰਾ ਵੀ ਸ਼ਰਮ ਨਹੀਂ ਆਈ? ਮੈਂ ਤੈਨੂੰ ਕਿਹਾ ਸੀ ਤੂੰ ਉਸ ਨੂੰ ਆਪਣੀ ਗੱਡੀ ਵਿੱਚ ਅੰਮ੍ਰਿਤਸਰ ਸਾਡੇ ਹੋਸਟਲ ਵਿੱਚ ਛੱਡ ਕੇ ਜਾਣਾ, ਪਰੰਤੂ ਤੂੰ ਤਾਂ ਹਸਪਤਾਲ ਵਿੱਚ ਖੂਨ ਲੈਣ ਉਪਰੰਤ ਉਸ ਵੇਲੇ ਅੱਖਾਂ ਫੇਰ ਲਈਆਂ।
ਤੂੰ ਉਸ ਨੂੰ ਉੱਥੇ ਹੀ ਛੱਡ ਦਿੱਤਾ। ਤੈਨੂੰ ਇਸ ਗੱਲ ਦੀ ਵੀ ਕੋਈ ਸੰਗ ਸ਼ਰਮ ਨਹੀਂ ਆਈ, ਜਿਹੜਾ ਨੌਜਵਾਨ ਤੇਰੇ ਭਰਾ ਦੀ ਜਾਨ ਬਚਾਉਣ ਖਾਤਰ ਅੰਮ੍ਰਿਤਸਰ ਤੋਂ ਸਵੇਰੇ ਚੱਲ ਕੇ ਅੱਠ ਵਜੇ ਲੁਧਿਆਣਾ ਪਹੁੰਚ ਗਿਆ, ਉਸ ਨਾਲ ਤੇਰਾ ਵਿਵਹਾਰ ਕੀ ਹੈ? ਤੈਨੂੰ ਆਖਰੀ ਗੱਲ ਇਹ ਕਹਿ ਰਿਹਾ, ਕੁਦਰਤ ਨੇ ਤਾਂ ਇਹ ਦੁਨੀਆ ਬਹੁਤ ਹੀ ਖੂਬਸੂਰਤ ਅਤੇ ਸੋਹਣੀ ਬਣਾਈ ਹੈ, ਪਰੰਤੂ ਤੇਰੇ ਜਿਹੇ ਅਹਿਸਾਨ ਫਰਾਮੋਸ਼, ਬੇਕਿਰਕ, ਸੰਵੇਦਨਸ਼ੀਲ ਕਿਰਤਗਣਾਂ ਨੇ ਇਸ ਦੁਨੀਆ ਨੂੰ ਗੰਦੀ, ਗਲੀਜ਼, ਕੋਝੀ ਤੇ ਭੱਦੀ ਕਰ ਦਿੱਤਾ ਹੈ। ਅੰਤਮ ਗੱਲ ਤੈਨੂੰ ਇਹ ਕਹਿ ਰਿਹਾ ਕਿ ਅੱਜ ਤੋਂ ਬਾਅਦ ਮੇਰੀ ਤੇ ਸਾਡੇ ਪਰਿਵਾਰ ਦੀ ਤੇਰੇ ਨਾਲ ਕੋਈ ਸਾਂਝ ਨਹੀਂ ਰਹੀ। ਹੁਣ ਮੈਨੂੰ ਇਹ ਸੋਚ ਕੇ ਹੀ ਗਲਾਨੀ ਹੁੰਦੀ ਹੈ ਕਿ ਮੇਰੇ ਸਤਿਕਾਰਯੋਗ ਤਾਈ ਤਾਇਆ ਜੀ ਦੇ ਘਰ ਤੇਰੇ ਜਿਹੀ ਕਾਲ ਅੰਗਿਆਰੀ ਪੈਦਾ ਹੋਈ। ਤੈਨੂੰ ਮੈਂ ਜੋ ਕੁਝ ਵੀ ਬੋਲਿਆ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਬੋਲਿਆ। ਮੈਨੂੰ ਪਤਾ ਕਿ ਮੇਰੇ ਇਹਨਾਂ ਬੋਲਾਂ ਨਾਲ ਮੇਰੇ ਪਿਆਰੇ ਤਾਈ ਜੀ, ਤਾਇਆ ਜੀ ਦੇ ਦਿਲ ਨੂੰ ਠੇਸ ਲੱਗੇਗੀ, ਇਸ ਲਈ ਉਹਨਾਂ ਦੋਵਾਂ ਤੋਂ ਮੈਂ ਅਗਾਊਂ ਮਾਫੀ ਮੰਗਦਾ ਹਾਂ। ਤੇਰੇ ਇਸ ਬੱਜਰ ਅਪਰਾਧ ਕਾਰਨ ਮੈਂ ਹੁਣ ਆਪਣੇ ਦੋਸਤ ਨੂੰ ਵੀ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ। ਮੈਂ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਜ਼ੋਈ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਤੇਰਾ ਮੂੰਹ ਕਦੇ ਨਾ ਵੇਖਾਂ। ਇਹ ਕਹਿੰਦਿਆਂ ਹੋਇਆਂ ਵਿਸ਼ਾਲ ਨੇ ਫੋਨ ਬੰਦ ਕਰ ਦਿੱਤਾ। ਜਿਉਂ ਹੀ ਉਹ ਪਿੱਛੇ ਮੁੜਿਆ ਤਾਂ ਅੱਖਾਂ ਵਿੱਚ ਹੰਝੂ ਭਰੀ ਉਸ ਦੇ ਦੋਸਤ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਦੋਵਾਂ ਮਿੱਤਰਾਂ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੇ ਦੋਹਾਂ ਦੇ ਦਿਲਾਂ ਦਾ ਸਾਰਾ ਗੁੱਸਾ ਧੋ ਦਿੱਤਾ। ਧੰਨਵਾਦ।